ਜ਼ਿਲ੍ਹਾ Fazilka 'ਚ ਸਤਲੁਜ ਦਰਿਆ ਦੀ ਮਾਰ ਹੇਠਾਂ ਆਏ 17-18 ਪਿੰਡਾਂ ਦੇ ਲੋਕਾਂ ਦੀ ਹੈਲਪ ਵਾਸਤੇ ਪੂਰੇ ਪੰਜਾਬ ਭਰ ਚੋਂ ਲੋਕ ਅੱਗੇ ਆ ਰਹੇ ਨੇ। ਅੱਜ ਵੀ ਸ੍ਰੀ ਮੁਕਤਸਰ ਸਾਹਿਬ ਤੋਂ ਬਲਵਿੰਦਰ ਵੇਦਵਾਨ ਅਤੇ ਬਲਰਾਜ ਬਰਾੜ ਸਿੰਘ ਦੇ ਪਰਿਵਾਰ ਨੇ Fazilka ਸਥਿਤ ਤਮਾਮ ਪਿੰਡਾਂ ਦੇ ਹੜ੍ਹ ਪੀੜਤਾਂ ਲੋਕਾਂ ਲਈ ਪੂਰਾ ਟਰੱਕ ਭਰ ਕੇ ਕੈਟਲ ਫੀਡ ਤੇ ਹੋਰ ਸਮਾਨ ਭੇਜਿਆ। ਇਹ ਤਸਵੀਰਾਂ ਤੁਹਾਨੂੰ ਜੋ ਦਿਖਾਈਆਂ ਜਾ ਰਹੀਆਂ ਨੇ, ਇਹ Fazilka SSP ਦਫ਼ਤਰ ਦੀਆਂ ਹੈਗੀਆਂ ਨੇ, ਜਿੱਥੇ ਬਲਵਿੰਦਰ ਵੇਦਵਾਨ ਅਤੇ ਬਲਰਾਜ ਬਰਾੜ ਸਿੰਘ ਜੀ ਦੇ ਪਰਿਵਾਰ ਦੁਆਰਾ ਇਹ ਪੂਰੀ ਰਾਹਤ ਸਮਗਰੀ ਪੰਜਾਬ ਪੁਲਿਸ ਦੇ ਹਵਾਲੇ ਕੀਤੀ ਗਈ ਹੈ। ਇੱਥੋਂ ਉਹਨਾਂ ਨੇ ਜ਼ਿਲ੍ਹਾ ਪੁਲਿਸ ਦੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਸਮਗਰੀ ਸੌਂਪ ਦਿੱਤੀ ਗਈ ਹੈ ਤਾਂ ਕਿ ਉਹ ਅੱਗੇ ਹੜ੍ਹ ਪੀੜਤਾਂ ਵਾਸਤੇ ਇਸ ਨੂੰ ਪ੍ਰਯੋਗ ਕਰ ਸਕਣ। ਇਸ ਮੌਕੇ ਤੇ Fazilka ਦੇ SSP Sardar Gurmeet Singh Brar ਨੇ ਉਹਨਾਂ ਦਾ, ਸਰਦਾਰ ਗੁਰਮੀਤ ਸਿੰਘ ਜੀ ਨੇ ਉਹਨਾਂ ਦਾ ਧੰਨਵਾਦ ਕੀਤਾ ਤੇ ਦੱਸਿਆ ਕਿ ਇਹ ਰਾਹਤ ਸਮਗਰੀ Fazilka ਦੇ ਹੜ੍ਹ ਪੀੜਤਾਂ ਵਿੱਚ ਵੰਡੀ ਜਾਏਗੀ। ਉਹਨਾਂ ਨੇ ਅਪੀਲ ਕੀਤੀ ਕਿ ਜਿੰਨੀਆਂ ਵੀ ਸੰਸਥਾਵਾਂ ਹੜ੍ਹ ਪੀੜਤਾਂ ਦੀ ਮਦਦ ਕਰਨੀਆਂ ਚਾਹੁੰਦੀਆਂ ਨੇ, ਉਹਨਾਂ ਦਾ ਸਵਾਗਤ ਹੈ, ਪਰ ਉਹ ਸਿੱਧੇ ਤੌਰ ਤੇ ਇਹ ਰਾਹਤ ਸਮਗਰੀ ਵੰਡਣ ਵਾਸਤੇ ਕਾਵਾਂ ਵਾਲੀ ਪੱਤਨ ਪੋਸਟ ਜਾਂ ਫਿਰ ਹੋਰ ਹੜ੍ਹ ਪੀੜਤ ਖੇਤਰਾਂ ਵਿੱਚ ਨਾ ਜਾਵਣ। ਉਹ ਪ੍ਰਸ਼ਾਸਨ ਨਾਲ, ਪੁਲਿਸ ਨਾਲ ਸੰਪਰਕ ਕਰਨ ਅਤੇ Fazilka ਪ੍ਰਸ਼ਾਸਨ ਦੁਆਰਾ ਇੱਕ ਸਟੋਰ ਬਣਾਇਆ ਗਿਆ, ਜਿੱਥੇ ਰਾਹਤ ਸਮਗਰੀ ਨੂੰ ਸਟੋਰ ਕਰਕੇ ਫਿਰ ਅੱਗੇ ਵਿਉਂਤਬੰਦੀ ਦੇ ਨਾਲ ਜ਼ਰੂਰਤਮੰਦ ਲੋਕਾਂ 'ਚ ਇਹ ਰਾਹਤ ਸਮਗਰੀ ਵੰਡੀ ਜਾਏਗੀ।
ਵਿੱਚ ਹੀ ਜਿਹੜਾ ਰਾਹਤ ਮਟੀਰੀਅਲ ਦੇਣ ਲਈ ਬਲਵਿੰਦਰ ਸਿੰਘ ਜੀ ਵੈਦਵਾਨ ਤੇ ਬਲਰਾਜ ਬਰਾੜ ਮੁਕਤਸਰ ਤੋਂ ਪਸ਼ੂਆਂ ਦਾ ਜਿਹੜਾ ਕੈਟਲ ਫੀਡ ਹੈ, ਕਰੀਬ 200 ਜਿਹੜੀ ਬੋਰੀ ਉਹ, ਪਲੱਸ 200 ਹੀ ਪੈਕਟ ਜਿਹੜੇ ਸੈਨੀਟਰੀ ਪੈਡ ਦੇ। ਸੋ ਇਹਨਾਂ ਵੱਲੋਂ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ। ਇਹਨਾਂ ਵੱਲੋਂ ਜਿਹੜਾ ਇਹ ਕਾਰਜ ਹੈ, ਇਹ ਜਿਹੜਾ ਇੱਕ ਜਨਰਸ ਕਾਜ ਹੈ, ਜਿਹਦੇ ਵਿੱਚ ਪ੍ਰੋਪਰ ਵੇ ਨਾਲ ਇਹਦੀ ਜਿਹੜੀ ਡਿਸਟ੍ਰੀਬਿਊਸ਼ਨ ਹੋਏਗੀ, ਕਿਉਂਕਿ ਹੁਣ ਜਿਹੜੇ ਲੋਕ ਕੀ ਕਰ ਰਹੇ ਆ, ਆਪਦੇ ਆਪ ਫੀਡ ਲੈ ਕੇ ਜਾਂ ਰਾਸ਼ਨ ਵਗੈਰਾ ਲੈ ਕੇ ਤੇ ਕਾਵਾਂ ਵਾਲੇ ਪੱਤਣ ਜਾਂ ਹੋਰ ਕਿਤੇ ਪਹੁੰਚ ਜਾਂਦੇ ਨੇ। ਉਹ ਸਾਡੇ ਵੱਲੋਂ ਉਹਦੇ ਵਿੱਚ ਸਾਨੂੰ ਜਿਹੜੀ ਦਿੱਕਤ ਆਉਂਦੀ ਹੈ ਕਿ ਉੱਥੇ ਜੇ ਕਾਵਾਂ ਵਾਲੇ ਜਾਂਦੇ ਆ, ਉੱਥੇ ਸਾਡਾ ਜਿਹੜਾ ਬੰਨ੍ਹ ਹੈ, ਬੰਨ੍ਹ ਦੇ ਵਿੱਚ ਜਿਹੜੀ ਰਿਪੇਅਰ ਵਰਕਸ ਚੱਲ ਰਿਹਾ ਵਾ, ਜਾਂ ਜਿਹੜਾ ਮਟੀਰੀਅਲ ਹੈ ਸਹੀ ਜਗ੍ਹਾ ਤੇ ਨਹੀਂ ਪਹੁੰਚ ਪਾਉਂਦਾ, ਜਾਂ ਜਿਨ੍ਹਾਂ ਕੋਲ ਆਲਰੇਡੀ ਹੈ ਉਹਨਾਂ ਤੱਕ ਚੱਲ ਜਾਂਦਾ। ਸੋ ਇਸ ਚੀਜ਼ ਨੂੰ ਆਪਾਂ ਘਟਾਉਣ ਲਈ ਜਿਹੜਾ ਸਾਡੇ ਵੱਲੋਂ ਆਪਣੇ ਇਹਦੀ ਸਟੋਰੇਜ ਦੀ ਜਿਹੜੀ ਵਿਵਸਥਾ ਬਣਾਈ ਗਈ ਹੈ। ਮੈਡਮ ਜਿਹੜੇ ਅਰਾਧਨਾ ਜੀ, ਇਹ ਨਾਇਬ ਤਹਿਸੀਲਦਾਰ ਨੇ, ਇਹਨਾਂ ਵੱਲੋਂ ਇੱਕ ਕਾਫੀ ਵੱਡਾ ਜਿਹੜਾ ਸਟੋਰ ਜਿਹਦੇ ਵਿੱਚ ਆਪਾਂ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਪਰਚੇਜ ਕਰਕੇ ਜਿਹੜਾ ਉਹਦੇ ਵਿੱਚ ਸਟੋਰੇਜ ਬਣੀ ਹੋਈ ਹੈ, ਉੱਥੇ ਆਪਾਂ ਇਹਨੂੰ ਹੁਣ ਮਟੀਰੀਅਲ ਨੂੰ ਸਟੋਰ ਕਰ ਲਾਂਗੇ। ਉੱਥੋਂ ਅਸੀਂ ਲੋੜਵੰਦ, ਲੋੜ ਦੇ ਮੁਤਾਬਿਕ ਸਾਡੇ ਆਫੀਸਰ ਜਿਹੜੇ ਜਾ ਕੇ ਰਾਹਤ ਸਮੱਗਰੀ ਵੰਡ ਰਹੇ ਨੇ, ਉਹ ਜਾ ਕੇ ਫਿਰ ਜਿੱਥੇ ਜਿੱਥੇ ਵੀ ਰਿਕੁਆਇਰਡ ਹੋਇਆ, ਉੱਥੇ ਜਾ ਕੇ ਆਪਾਂ ਇਹ ਜਿਹੜੀ ਸਮੱਗਰੀ ਵੰਡ ਦਾਂਗੇ। ਸੋ ਸਾਰਿਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਆਪਦੇ ਆਪ ਜੋ ਵੀ ਮਟੀਰੀਅਲ ਲੈ ਕੇ ਆਉਂਦੇ ਆ, ਉਹਦੇ ਲਈ ਇੱਕ ਚੈਨਲਾਈਜ਼ ਸਿਸਟਮ ਅਸੀਂ ਬਣਾਇਆ ਹੋਇਆ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ Fazilka ਦੇ ਪੁਲਿਸ ਨੇ। ਸੋ ਉਸ ਜਰੀਏ ਹੀ ਜਿਹੜਾ ਇਹ ਜੇ ਹੋ ਜੇ ਤੇ ਇਹ ਸਾਡੇ ਲਈ ਵੀ ਜਿਹੜਾ ਕਾਫੀ ਸੌਖ ਹੁੰਦਾ, ਕਿਉਂਕਿ ਜਿਹੜੀ ਲੋਕ ਵੈਸੇ ਸਾਡੇ ਚਾਹੁੰਦੇ ਆ ਵੀ ਹੱਥੀਂ ਸੇਵਾ ਕੀਤੀ ਜਾਵੇ, ਲੇਕਿਨ ਸਾਡੇ 'ਚ ਉਹਦੇ 'ਚ ਇਹ ਮੁਸ਼ਕਲ ਆਉਂਦੀ ਹੈ ਵੀ ਜੇ ਆਪਾਂ ਉਹ ਹੱਥੀਂ ਸੇਵਾ ਕਰਨ ਨੂੰ ਅਲਾਓ ਕਰਦੇ ਹਾਂ ਤੇ ਜਿਹੜਾ ਕਾਵਾਂ ਵਾਲੀ ਸਾਈਡ ਤੇ ਜਿਹੜਾ ਰੋਡ ਹੈ, ਉਹ ਇੱਕ ਸਿੰਗਲ ਰੋਡ ਹੈ, ਜਿਹਦੇ ਤੇ ਸਾਡਾ ਇਵੈਕੂਏਸ਼ਨ ਵਰਕ, ਜਿਹੜੀਆਂ NDRF ਦੀਆਂ ਟੀਮਾਂ, ਮਿਲਟਰੀ ਦੀਆਂ ਟੀਮਾਂ, ਇਹ ਫਿਰ ਇਹਨਾਂ ਦਾ ਜਿਹੜਾ ਇਵੈਕੂਏਸ਼ਨ ਜਿਹੜਾ ਆਪਰੇਸ਼ਨ ਉਹ ਜਿਹੜਾ ਅਫੈਕਟ ਹੁੰਦਾ। ਸੋ ਅਸੀਂ ਇਹੀ ਰਿਕੁਐਸਟ ਕਰਾਂਗੇ ਵੀ ਜੇ ਵੀ ਕੋਈ ਦਾਨੀ ਸੱਜਣ ਇੱਦਾਂ ਕੋਈ ਸਮੱਗਰੀ ਦੇਣਾ ਚਾਹਵੇ, ਉਹ ਸਾਡੇ ਨਾਲ ਰਾਬਤਾ ਕਰ ਲੇ। ਅਸੀਂ ਉਹਨੂੰ ਸਹੀ ਤਰੀਕੇ ਨਾਲ ਚੈਨਲਾਈਜ਼ਡ ਵੇ ਨਾਲ ਉਹਦੇ ਕੋਲ ਸਮੱਗਰੀ ਲੈ ਕੇ ਤੇ ਜਿਹੜੇ ਲੋੜਵੰਦਾਂ ਨੂੰ ਜਿਹੜਾ ਉਹ ਆਪਾਂ ਪਹੁੰਚਾਵਾਂਗੇ। ਸੋ ਅਸੀਂ ਸਾਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਪੁਲਿਸ ਐਡਮਿਨਿਸਟ੍ਰੇਸ਼ਨ, ਵੈਦਵਾਨ ਫੈਮਿਲੀ ਤੇ ਬਰਾੜ ਫੈਮਿਲੀ ਦਾ ਜਿਹੜਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇੱਕ ਬਹੁਤ ਯੋਗ ਪ੍ਰੋਪਰ ਸਮੇਂ ਤੇ ਜਿਹੜਾ ਇਹ ਯੋਗਦਾਨ ਪਾਇਆ ਤੇ ਇੱਕ ਬਹੁਤ ਹੀ ਇੱਕ ਨੋਬਲ ਕਾਜ ਆ। ਸੋ ਮੇਰੇ ਵੱਲੋਂ ਸਾਰਿਆਂ ਦਾ ਧੰਨਵਾਦ।
ਸਰ, ਮੌਜੂਦਾ ਹਾਲਾਤਾਂ ਦੇ
ਸਟੋਰ, ਵਾਟਰ ਸਟੋਰ ਹੈ, ਉਹਦੇ 'ਚ ਜਦੋਂ ਡਿਸਚਾਰਜ ਕਰਦੇ ਆ ਸਾਡਾ, ਅਸੀਂ ਰਿਸੀਵਿੰਗ ਐਂਡ ਤੇ ਆ, ਸਾਡੇ ਇੱਥੇ ਪਾਣੀ ਲਗਾਤਾਰ ਵੱਧ ਰਿਹਾ। ਤੁਸੀਂ ਵੇਖੋ, 10 ਦਿਨ ਤੋਂ ਸਾਡਾ ਪਾਣੀ ਐਵਰੀ ਡੇ ਕੁਛ ਨਾ ਕੁਛ ਫੁੱਟ, ਅੱਧਾ ਫੁੱਟ, 2-4 ਇੰਚ ਇਹ ਵੱਧ ਰਿਹਾ। ਹੁਣ ਕੱਲ੍ਹ ਵੀ ਕਰੀਬ ਅੱਧਾ ਫੁੱਟ ਸਾਡਾ ਜਿਹੜਾ ਪਾਣੀ ਵਧਿਆ। ਸੋ ਸਾਡੇ ਵੱਲੋਂ ਜਿਹੜਾ ਇਹਨਾਂ ਦਾ ਜਿਹੜਾ ਸਮੱਗਰੀ ਦਾ ਕੰਮ ਆ ਜਾਂ ਹੋਰ ਜੋ ਰਾਹਤ ਮਟੀਰੀਅਲ ਹੈ, ਉਹਦੇ ਲਈ ਅਸੀਂ ਜਿਹੜਾ ਉਹ ਸਹੀ ਤਰੀਕੇ ਨਾਲ ਜਿਹੜਾ ਚੈਨਲਾਈਜ਼ ਕਰ ਰਹੇ ਹਾਂ ਵੀ ਇਹ ਪਤਾ ਨਹੀਂ ਕਿੰਨਾ ਲੰਮਾ ਸਮਾਂ ਚੱਲਣਾ, ਪਰ ਕੋਈ ਨਹੀਂ, ਆਪਾਂ ਸਾਰੇ ਤਿਆਰ ਹਾਂ, ਇਹ ਅਖੀਰ ਤੇ ਠੀਕ ਹੋ ਜਾਏਗਾ ਸਾਰਾ।
ਲੋਕਾਂ ਦੀ ਆਵਾਜਾਈ
ਉਹ ਸਾਰੇ ਹੀ ਪਲੱਗ ਕੀਤੇ ਹੋਏ, ਉੱਥੇ ਨਾਕਾਬੰਦੀ ਕੀਤੀ ਹੋਈ। ਜਿਹੜਾ ਕੋਈ ਰਾਸ਼ਨ ਲੈ ਕੇ ਆਉਂਦਾ ਜਾਂ ਕੋਈ ਹੋਰ ਆਉਂਦਾ, ਅਨਨੈਸੈਸਰੀ ਲੋਕ ਜਿਹੜੇ ਉਹ ਬਹੁਤ ਜਾਂਦੇ ਆ, ਉਹਨਾਂ ਨੂੰ ਅਸੀਂ ਬਿਲਕੁਲ ਉੱਥੇ ਬੰਦ ਕੀਤਾ, ਜਾਣ ਨਹੀਂ ਦਿੰਦੇ। ਸਮਝਾ ਦਈਦਾ ਵੀ ਇੱਧਰ ਲੋੜ ਨਹੀਂ ਹੈ, ਤੁਸੀਂ ਜਦੋਂ ਤੁਹਾਡੀ ਰਿਕੁਆਇਰਮੈਂਟ ਹੋਈ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਪਿੱਛੇ ਬੈਕਸ ਆਪਾਂ ਰੀਅਰ ਏਰੀਏ ਦੇ ਵਿੱਚ ਜਿਹੜਾ ਉਹ ਕੈਂਪ ਸਾਡੇ ਲੱਗੇ, ਉੱਥੇ ਤੁਸੀਂ ਜਾ ਕੇ ਆਪਣੀ ਜੇ ਸੇਵਾ ਕਰਨੀ ਉੱਥੇ ਕਰ ਲਓ।
ਠੀਕ ਹੈ ਸਰ।
ਤੁਹਾਡੇ ਤੱਕ ਕਿਵੇਂ ਪਹੁੰਚ ਕੀਤੀ ਜਾਏਗੀ? ਕੋਈ ਕੰਟੈਕਟ ਨੰਬਰ?